ਫੰਨਾ ਦੇ ਪਿੰਡ ਇਕਲਾਹਾ ਵਿੱਚ ਕਬੂਤਰਬਾਜ਼ੀ ਨੂੰ ਲੈ ਕੇ ਹੋਇਆ ਝਗੜਾ ਜੋ ਬਾਅਦ ਵਿੱਚ ਖੂਨੀ ਜੰਗ ਵਿੱਚ ਬਦਲ ਗਿਆ 21 ਸਾਲਾ ਗੁਰਦੀਪ ਸਿੰਘ ਮਾਨਾ ਦੇ ਸਿਰ ਵਿੱਚ ਲੋਹੇ ਦੀ ਰਾਡ ਮਾਰੀ ਤੇ ਉਸ ਦੀ मौके ਤੇ ਮੌਤ ਹੋ ਗਈ। ਘਟਨਾ ਤੋਂ ਬਾਅਦ ਦੋਸ਼ੀ ਪਿਓ ਪੁੱਤ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੇ ਦੋਵਾਂ ਖਿਲਾਫ ਕਤਲ ਦਾ ਕੇਸ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ। ਕੀ ਨਾਂ ਥਾਡਾ ਪਛਾਣ ਤੋਂ ਜਿਹਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਸੀ ਬਹੁਤਾ ਮੇਰਾ ਕਿੰਨਾ ਨਾਂ ਮਾਂ ਨਾ ਪਿਓ ਦਾ ਕਿੰਨੀ ਕੋਮਰ ਸੀ 22 ਸਾਲ 22 ਸਾਲ 21 ਸਾਲ ਉਹ ਬਾਈ ਹੋ ਕਿੱਦਾਂ ਹੋਈ ਆ ਘਟਣਾ ਹੈ ਕੀ ਹੋਇਆ ਲੜਾਈ ਚ ਕਿਹਦੇ ਨਾਲ ਹੋਈ ਆ ਵਿੱਕੀ ਯਾਰ ਦਮ ਦਾ ਮੁੰਡਾ ਜੀ ਬਲਾਇਆ ਸੀ ਜੀ ਕਿ ਲੜਾਈ ਦਾ ਕਾਰਨ ਕੀ ਆ ਕੀ ਪਤਾ ਇੱਥੇ ਕੋਈ ਬਾਹਰ ਮਾਰੇ ਮੋਟੇ ਹੋ ਗਏ ਉਹਨੇ ਉਹ ਘਰ ਜਾ ਬੜਿਆ ਘਰੋਂ ਬੁਲਾ ਲਿਆ ਆ ਅੱਥੇ ਲਿਆ ਕੇ ਡਾਗਣਾ ਆਉਂਦੇ ਨੇ ਰਾਡ ਮਾਰ ਕੇ ਰਾਡ ਮਾਰ ਕੇ ਸਿਰ ਤੇ ਮਾਰੀਏ ਬਿਆਹ ਹੋਇਆ ਸੀਗਾ ਨਾ ਨਾ ਕੁਮਾਰਾ ਦੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਸਾਨੂੰ ਤਾਂ ਇਨਸਾਨ ਚਾਹੀਦਾ ਬਰਾਬਰ ਇਨਵਾਸ ਸਾਨੂੰ ਬਰਾਬਰ ਚਾਹੀਦਾ ਆ ਮੁੰਡਾ ਤਾਂ ਮੁੰਡਾ ਹੀ ਮਾਰਨਾ ਪ੍ਰਸ਼ਾਸਨ ਚਾਹੀਦਾ ਸੀ ਸਾਨੂੰ ਪਰਿਵਾਰ ਚ ਕਿੰਨੇ ਕੁ ਮੈਂਬਰ ਹੋ ਸਾਡੇ ਕੋਈ ਨਹੀਂ ਨਹੀਂ ਹੋ ਗਿਆ ਸਾਰਾ ਮੁੰਡੇ ਨੂੰ ਘਰ ਖਾਂਦੀ ਦੇ ਹੋ ਗੋ ਪੀਣੇਗਾ ਹਾਂ ਮੁੰਡਾ ਕੀ ਆਤਾ ਉਹਨੂੰ ਆਪਰਾ ਲਾ ਪੜਾ ਹੋਈ ਇੱਕ ਇਕੱਲਾ ਇਹ ਵੀ ਬੰਦਾ ਲੈ ਲੈਣਾ ਕੋਈ ਕਬੂਤਰ ਬਾਜ਼ੀ ਦਾ ਮਸਲਾ ਵੀ ਹੋਇਆ ਨਾ ਨਾ ਕਬੂਤਰ ਬਾਜ਼ੀ ਦੀ ਗੱਲ ਨਹੀਂ ਸਾਦੀ ਕੋਈ ਸ਼ਾਮ ਨੂੰ ਉਹਨਾਂ ਦੀ ਪਾਰਟੀ ਲੱਗੀ ਤੇ ਉਹਨੇ ਇੱਕ ਟਾਈਮ ਹੋ ਗਿਆ ਇਹਦੇ ਮਾਪੇ ਪਾ ਨੂੰ ਗੁਜਰੇ ਨੂੰ ਤੇ ਉਹ ਮਾਂ ਨੂੰ ਤਾਂ 22 ਸਾਲ ਹੋ ਗਏ ਮੁੱਕੀ ਦੀ ਤੇ ਉਹਨੂੰ 10 ਸਾਲ ਹੋ ਗਏ ਕਿੰਨੇ ਭੈਣ ਭਾਈ ਸੀ ਇਹ ਭੈਣ ਭਾਈ ਚਾਰ ਤੇ ਬੜੀ ਗੁੱਡੀ ਮਾਰਗੀ ਦੀ ਵਿਆਹੀ ਉਹ ਮੁੰਡਾ ਛੱਡ ਕੇ ਛੋਟਾ ਜਿਹਾ ਛੋਟੀ ਵਿਆਹੀ ਹੋਏ ਛੋਟੀਆਂ ਉਹਦੇ ਕੋਲ ਹੀ ਆ ਇੱਕ ਭਾਈ ਮੁੰਡਾ ਨੇ ਆਣਾ ਇੱਥੇ ਖੜਦਾ ਇਹ ਉੱਥੇ ਬਰਾਤੀ ਕੁੜੀਆਂ ਦੇ ਛੋਟੇ ਦੀ। ਜਿਹੜੀ ਜਿਹੜੀ ਵਿਆਹੀ ਹੈ ਜੀ ਨਾਲ ਆ ਉਹਦੇ ਮੁੰਡੇ। ਉਹ ਨਾਲ ਆ। ਲਾਸਟ ਭੈਣ ਭਾਈ ਨੇ। ਸੁਨਾਮ ਕੇ ਮੁੰਡੇ ਦਾ? ਕਰਦੀਪ। ਉਮਰ ਕਿੰਨੀ ਹੈ ਜੀ? 21 ਸਾਲ ਜਿਹੜਾ ਹੋਣਾ। ਕੰਮ ਕੀ ਕਰਦਾ ਸੀ? ਸ਼ੀਨ ਚ ਲਾਉਂਦਾ ਪਿਓ ਜੀ ਡੀਸੀ ਦੇ। ਤੁਹਾਨੂੰ ਤਾਂ ਜੀ ਐਲਪੀ ਕਹਿੰਦੇ ਮਾੜਾ ਕਹਿੰਦੇ ਨੇ ਉਹਨੂੰ। ਨਾ ਨਾ ਪੱਕਾ ਜੀ ਤੁਹਾਡਾ। ਮੇਰਾ ਨਾਂ ਹਰਪ੍ਰੀਤ। ਜਿਹੜੇ ਲੜਕੇ ਦੀ ਡੈਥ ਹੋਈ ਆ ਤੁਹਾਡਾ ਕੀ ਲੱਗਦਾ ਸੀ? ਯਾਰ ਦੋਸਤ ਵੀ ਆ ਬਾਈ। ਕਿੱਦਾਂ ਹੋਇਆ ਇਹ ਘਟਨਾ? ਇਹ ਆਪਣੇ ਪਿੰਡ ਕੋਲ ਇੱਕ ਕਬੂਤਰ ਦੀ ਬਾਜੀ ਹੋਈ ਸੀ ਵੀ। ਕਉਤਰ ਦੀ ਬਾਜੀ ਹੋਰ ਵਿੱਚ ਇੱਕ ਆਪਣੇ ਪਿੰਡ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਪਹਿਲਾਂ ਵੀ ਪਿੰਡ ਦੇ ਵਿੱਚ ਮੁੰਡਾ ਵੀ ਬਾਜੀ ਦੇ ਵਿੱਚ ਉਹ ਮੁੰਡਾ ਨਹੀਂ ਬੁਲਾਉਣਾ ਜੀ ਇਹਨੇ ਕਿਤੇ ਵੀ ਦੀ ਵੀ ਉਹ ਮੁੰਡਾ ਬੁਲਾ ਲਿਆ ਜੀ ਉਹਨਾਂ ਦੀ ਸਾਰੀ ਦਿਹਾੜੀ ਉਹਨਾਂ ਦੀ ਖੈਮ ਖਾਓ ਹੁੰਦੀ ਰਹੀ ਜੀ ਇਹ ਆਪਸ ਵਿੱਚ ਹੀ ਬੋਲਦੇ ਰਹੇ ਇੱਕ ਦੂਸਰੇ ਨਾਲ ਤੂੰ ਮੈਂ ਨਾ ਹੀ ਹੁੰਦੀ ਰਹੀ ਜੀ ਠੀਕ ਹੈ ਜੀ ਇਹ ਚੱਲ ਇਹਨਾਂ ਨੂੰ ਸਵੇਰ ਤੋਂ ਹਟਾਉਂਦੇ ਰਹੇ ਆ ਸ਼ਾਮ ਨੂੰ ਆ ਕੇ ਇਹਨਾਂ ਦੀ ਬਾੜੀ ਤੂੰ ਤੋਂ ਮੈਂ ਹੋ ਗਈ ਬਸ ਇੱਥੇ ਪਤਾ ਲੱਗ ਗਈ ਇਹਨਾਂ ਦੇ ਡੰਡਾ ਰੋਂਡਾ ਮਾਰਿਆ ਦੇ ਨੇ ਸਿਰ ਤੇ ਰਾੜ ਮਾਰੀ ਗਈ ਕਿੰਨੀ ਕੋਮਰ ਸੀ ਮੁੰਡੇ ਦੀ ਮੁੰਡੇ ਦੀ ਉਮਰ 20 ਬਾ 20 ਕੇ ਸਾਲ ਦੀ ਦੀਗੀ ਬਸ ਯ ਮੇਨ ਜਾਨੀ ਕਿ ਘਟਨਾ ਕ੍ਰਮ ਦਾ ਜਿਹੜਾ ਮੇਨ ਸੀਗਾ ਉਹ ਕਬੂਤਰਬਾਜੀ ਸੀ। ਬਸ ਕਬੂਤਰਬਾਜੀ ਪਿੱਛੇ ਆਇਆ ਸਾਡੇ ਪਿੰਡ ਕਬੂਤਰਬਾਜੀ ਬੰਦ ਹੋ ਗਈ ਹੁਣ ਤੋਂ ਹੀ ਬਸ। ਇਹ ਮੇਨ ਮੁੱਦਾ ਕਬੂਤਰਬਾਜੀ ਬਚ ਰਿਹਾ ਜੀ। ਮੁੰਡਾ ਦੀ ਉਹਨੂੰ ਬੀਤ ਬਨੂ ਕੇ ਕਿਹਾ ਦੀ ਵੀ ਬਲਾਈਨ ਆਈ ਇਹਨਾਂ ਦੇ ਪਿੱਛੇ ਸਾਰੀ ਜਿਹੜੀ ਉਹਦੇ ਪਿੱਛੇ ਤੂੰ ਮੈਂ ਹੋਈ ਗਈ ਜੀ ਬਸ। ਉਹ ਮੁੰਡੇ ਪਿੱਛੇ ਕੰਮ ਹੋ ਗਿਆ ਜੀ। ਇਹ ਕਬੂਤਰਬਾਜੀ ਦਾ ਕਿੱਥੇ ਹੋਇਆ ਸੀਗਾ? ਇਹ ਕਬੂਤਰਬਾਜੀ ਬੀਤ ਬੀ ਦੇ ਕੋਠੇ ਦੀ ਹੋਈ ਦੀ ਜਿਹੜੇ ਮੁੰਡੇ ਨੇ ਮਾਰੇ ਜ ਇਹਨਾਂ ਨੂੰ। ਮੈਂ ਹਰਜਿੰਦਰ ਸਿੰਘ ਜੀ ਮੈਂਬਰ ਜਿਹੜਾ ਪ੍ਰੈਜ਼ੀਡੈਂਟ ਕੋਲਹਾ ਤੇ ਅੱ ਜਿਹੜੀ ਗੱਲ ਕਬੂਤਰ ਬਾਜੀ ਇੱਥੇ ਪਿੰਡ 'ਚ ਕਰਾਈ ਗਈ ਆ ਬਾਜੀ ਇਹਨਾਂ ਨੇ ਇਹਨੂੰ ਬਾਜੀ ਦਾ ਨਾਮ ਦਿੱਤੇ ਨੇ ਲੋਕ ਪਰ ਬਹੁਤ ਮੰਦ ਭਾਗੀ ਆ ਕਿਸੇ ਦਾ ਸੌਂਕ ਹੋ ਸਕਦਾ ਪਰ ਜੇ ਸੌਂਕ ਨੇ ਮੇਰੇ ਪਿੰਡ ਦੇ ਦੋ ਨੌਜਵਾਨ ਦੀ ਮੌਤ ਹੋ ਗਈ ਆ ਇੱਕ ਪਹਿਲਾ ਸੀਗਾ ਅੱਜ ਤੋਂ ਲਗਭਗ 2.5 ਤਿੰਨ ਸਾਲ ਪਹਿਲਾਂ ਦੀ ਗੱਲ ਆ ਇੱਕ ਉਹ ਨੌਜਵਾਨ ਹੁੰਦਾ ਸੀਗਾ ਉਹ ਵੀ ਕਬੂਤਰ ਬਾਜੀ ਲੱਗੀ ਹੋਈ ਸੀਗੀ ਕਬੂਤਰ ਨੂੰ ਫੜਨ ਗਿਆ ਤਾਂ ਕਰੰਟ ਲੱਗ ਗਿਆ ਤਾਂ ਉਸੇ ਨੌਜਵਾਨ ਦੀ ਐਟ ਅ ਟਾਈਮ ਉੱਥੇ ਮੌਤ ਹੋ ਗਈ ਆ ਔਰ ਇੱਕ ਕੱਲ ਵੀ ਬਾਜੀ ਫੇਰ ਲਾਈਏ ਨਾ ਮੁੰਡਿਆਂ ਨੇ ਔਰ ਬਾਜੀ ਦੇ ਤਹਿਤ ਕੋਈ ਰਾਂਝਾ ਸਬਾਜੀ ਦੇ ਹੋਈ ਐਂ ਤੇ ਗੱਲਬਾਤ ਤਾਂ ਉਹ ਮੁੰਡੇ ਦੀ ਉੱਥੇ ਲੜਾਈ ਝਗੜਾ ਹੋਇਆ ਤਾਂ ਮੌਤ ਹੋ ਗਈ ਆ ਮੁੰਡੇ ਦੀ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਜਿਹੜੀਆਂ ਇਹ ਐ ਜਿਹੀਆਂ ਗੱਲਾਂ ਬਾਤਾਂ ਨੇ ਚਾਹੇ ਕਬੂਤਰ ਬਾਜੀ ਦੀ ਚਾਹੇ ਟਰੈਕਟਰਾਂ ਦੀ ਗੱਲਬਾਤ ਹੈ ਵੀ ਇਹ ਤੇ ਖਾਸ ਧਿਆਨ ਦਿੱਤਾ ਜਾਵੇ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ ਕਿਉਂਕਿ ਜਿਹਦੇ ਕਰਕੇ ਮਤਲਬ ਇਹ ਸਾਰੀ ਦੇਖੋ ਕੋਠਾਂ ਦੇ ਉੱਪਰ ਚੜਦੇ ਨੇ ਕੋਈ ਉੱਪਰ ਨੂੰ ਧਿਆਨ ਹੁੰਦਾ ਜਿਹੜੇ ਕਬੂਤਰबाजी ਕਰਦੇ ਨੇ ਕਬੂਤਰ ਹਟਾਉਂਦੇ ਨੇ ਉਹ ਕੋਈ ਬਨੇਰੇ ਤੋਂ ਗਰਦਾ ਕੋਈ ਕੁਸ ਹੁੰਦਾ ਇਹ ਮੇਰੇ ਹਿਸਾਬ ਨਾਲ ਬਹੁਤ ਮਾੜੀ ਗੱਲ ਹੈ ਇਹਦੇ ਉੱਤੇ ਬਕਾਇਦਾ ਰੋਕ ਲੱਗਣੀ ਚਾਹੀਦੀ ਹੈ ਇਹ ਸਰਕਾਰ ਇਹਦੇ ਤੇ ਧਿਆਨ ਦੇਵੇ ਇਹ ਕਿਉਂਕਿ ਮੇਰੇ ਨਗਰ ਦੇ ਵਿੱਚ ਦੋ ਮੌਤਾਂ ਨੌਜਵਾਨ ਹੈ ਜੀਆਂ ਹੋਈਆਂ ਨੇ ਵੀ ਜਿਹੜੀਆਂ ਅੱਜ ਪੂਰੀ ਸੋਗ ਦੀ ਲਹਿਰ ਪਿੰਡ ਦੇ ਵਿੱਚ ਇਸ ਕਰਕੇ ਸਰਕਾਰ ਇਹਦੇ ਵੱਲ ਖਾਸ ਧਿਆਨ ਦੇਵੇ ਔਰ ਇਹਨੂੰ ਬੰਦ ਕੀਤਾ ਜਾਵੇ ਕੀ ਤੁਹਾਨੂੰ ਲੱਗ ਨਹੀਂ ਰਿਹਾ ਕਿ ਪ੍ਰਸ਼ਾਸਨ ਵੀ ਇਹਦੀ ਬੇਗੌਲੀ ਕਰ ਰਿਹਾ ਹੈ ਚੀਜ਼ਾਂ ਨੂੰ ਬਿਲਕੁਲ ਜੀ ਬਿਲਕੁਲ ਪ੍ਰਸ਼ਾਸਨ ਜਮਾਈ ਬੇਗੌਲੀ ਕਰ ਰਿਹਾ ਕਿਉਂਕਿ ਜਿਹੜੀਆਂ ਇਹ ਜਿਹੀਆਂ ਗੱਲਾਂ ਵੱਤਾਂ ਨਹੀਂ ਚਾਹੇ ਇਹ ਇਹ ਤੇ ਟੋਟਲ ਰੋਕ ਲਗਣੀ ਚਾਹੀਦੀ ਆ ਕਿਉਂਕਿ ਜੇ ਜਿਹੜੀ ਇਹ ਗੱਲਾਂ ਨੇ ਇਹਦੇ ਨਾਲ ਰਾਜ ਸਭਾ ਜੀ ਵੱਧੀਆਂ ਸਾਮ ਨੂੰ ਜਿਵੇਂ ਕੱਲ ਇਹਨਾਂ ਨੇ ਕਬੂਤਰ ਬਾਜੀ ਕਬੂਤਰ ਅੜਾਏ ਕਬੂਤਰ ਰੌਣ ਤੋਂ ਬਾਅਦ ਸਾਮ ਨੂੰ ਪਤਾ ਲੱਗਿਆ ਵੀ ਇਹ ਮੁੰਡਿਆਂ ਦੀ ਰਾਜ ਸਭਾ ਜੀ ਕੇ ਕਬੂਤਰ ਬਾਜੀ ਕਰਕੇ ਮਤਲਬ ਲੜਾਈ ਹੋਈ ਹੈ ਜਿਹੜੇ ਕਲਾ ਹੈ ਇੱਕ ਰਾਹੁਲ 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 ਸਿੰਘ ਸਨ ਆਫ ਹਰਿੰਦਰ ਸਿੰਘ ਉਮਰ 22 ਸਾਲ ਦੇ ਵੈਸੇ ਪਿੰਡ ਦਾ ਰਹਿਣਾ ਉਹਨੂੰ ਪਿਆਰ ਲਾਇਆ ਕਿ ਮੇਰੇ ਚਾਚੇ ਦਾ ਲੜਕਾ ਗੁਰਦੀਪ ਸਿੰਘ ਐਡੀਅੰਸ ਮਾਨਾ 22 ਸਾਲ ਦੀ ਉਹਦੀ ਏਸੀ ਕੀ 22 ਸਾਲ ਦੀ ਉਹਨੂੰ ਕੱਲ ਰਾਤੀ ਗੁੰਦੀਪ ਸਿੰਘ ਸਨ ਆਫ ਮਹਿੰਦਰ ਸਿੰਘ ਅਤੇ ਬ੍ਰਹਮਨ ਸਿੰਘ ਜਨੂ ਕੁਲਦੀਪ ਸਿੰਘ ਦੋਨੋਂ ਪਿਓ ਬੁੱਤਾਂ ਨੇ ਮੇਰੇ ਚਾਚੇ ਦੇ ਲੜਕੇ ਜਿਹਨੂੰ ਤੁਮਰ ਕੀਤੀ ਕੁਟਮਾਨ ਤੋਂ ਬਾਅਦ ਉਹਦਾ ਨਾ ਕਤਲ ਹੋ ਗਿਆ ਕਤਲ ਹੋਣ ਤੋਂ ਬਾਅਦ ਅਸੀਂ ਉਹਦੀ ਸਟੇਟਮੈਂਟ ਤੇ ਐਫਆਰ ਨੰਬਰ 128 2424 ਨੂੰ ਅੰਡਰ ਸੈਕਸ਼ਨ 302 432 ਐਪੀਸੀ ਦਰਚ ਕਰ ਲਈ ਕਾਰਨ ਕੀ ਕਤਲ ਦੇ ਵਿੱਚ ਕਾਰਨ ਕੱਲ ਇਹਨਾਂ ਦੇ ਆਪਸ ਵਿੱਚ ਜੋ ਦੱਸ ਰਹੇ ਨੇ ਉਹ ਤੇ ਇੱਕ ਕਬੂਤਰਾਂ ਦੀ ਉਡਾਨ ਵਗੈਰਾ ਸੀ ਪੁੱਤਰ ਉੱਡ ਕੇ ਸੀਗੇ ਉਹਦੇ ਪਿੱਛੇ ਕੋਈ ਸ਼ਾਮ ਨੂੰ ਨਿਰਾਬ ਸੀ ਝਗੜਾ ਹੋਇਆ ਇਹ ਬੇਸਿਕ ਪਰਸਨਲਿਟੀ ਸਿੱਖੋ ਉਹ ਉਹ ਜੀ ਵੈਰੀਫਾਈ ਕਰ ਰਹੇ ਹੈ ਮੇ ਉਹਨਾਂ ਦਾ ਕੀ ਮਕਸਦ ਸੀਗਾ ਤੇ ਕਿਉਂ ਉਹਨਾਂ ਨੇ ਕੀਤਾ ਇਹਦੇ ਬਾਰੇ ਕੁਝ ਵੈਰੀਫਾਈ ਕਰ ਰਹੇ ਹੈ ਇਸੇ ਰੌਬੀ ਨੂੰ ਕਰ ਰਹੀ ਕਿ ਅਸਲ ਨੂੰ ਹਾਂ ਇਸ ਤੋਂ ਲਾਗੇ ਕਿ ਹੋਰ ਸਾਡੇ ਨੋਟਿਸ ਆਈ ਤਾਂ ਜਰੂਰ ਇਸ ਦੇ ਖਿਲਾਫ ਹੋਰ ਕਾਰਵਾਈ ਹੁਣ ਚਲੇ ਆਵਾਂ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز